ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs & Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਇਹਦੇ ਵਿੱਚ ਸਟਾਫ ਨਰਸ ਦੇ ਲਈ ਬੰਪਰ ਭਰਤੀ ਜਾਰੀ ਕੀਤੀ ਗਈ ਹੈ। ਰੈਗੂਲਰ ਪੋਸਟਾਂ ਰਹਿਣ ਵਾਲੀਆਂ ਜੀ। ਡਿਟੇਲਡ ਜਾਣਕਾਰੀ ਪੋਸਟਾਂ ਦੀ ਲੈ ਕੇ ਹਾਜ਼ਰ ਹਾਂ। ਵੀਡੀਓ 'ਚ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਨਾਲ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ, ਜੋ ਪੋਸਟਾਂ ਜਾਰੀ ਹੋਈਆਂ ਜੀ। ਨਰਸ ਸੀ ਦੀਆਂ ਪੋਸਟਾਂ ਨੇ। ਤਾਂ ਇੱਕ ਚੀਜ਼ ਤੁਹਾਨੂੰ ਦੱਸਦੇ ਹਾਂ, ਨਰਸ ਦੇ ਲਈ ਵੱਖ-ਵੱਖ ਕੈਟਾਗਰੀ ਦੇ ਵਿੱਚ ਇਹਨਾਂ ਵੱਲੋਂ ਪੋਸਟਾਂ ਜਾਰੀ ਹੋਈਆਂ, ਜੋ ਬੰਪਰ ਪੋਸਟਾਂ ਜਾਰੀ ਕੀਤੀਆਂ ਗਈਆਂ। ਨਰਸ ਸੀ ਦੀਆਂ ਪੋਸਟਾਂ ਇਹ ਨੇ ਜੀ, ਤਿੰਨ ਪੋਸਟਾਂ ਨੇ ਕੁੱਲ। ਪੇ ਸਕੇਲ ਇਹਦੇ ਲਈ 9300 ਤੋਂ 34,800, ਗ੍ਰੇਡ ਪੇ 5400 ਰਹੂਗਾ। 40 ਸਾਲ ਏਜ ਲਿਮਿਟ ਰੱਖੀ ਗਈ ਹੈ ਜੀ। GNM plus diploma in oncology nursing ਤੁਹਾਡੇ ਕੋਲ ਹੈਗਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ ਬੀਐਸਸੀ ਨਰਸਿੰਗ ਜਾਂ ਪੋਸਟ ਬੇਸਿਕ ਬੀਐਸਸੀ ਨਰਸਿੰਗ ਤੁਹਾਡੇ ਕੋਲ ਯੋਗਤਾ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਕੁਆਲੀਫਿਕੇਸ਼ਨ ਤੁਹਾਡੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਹੋਣੀ ਚਾਹੀਦੀ ਹੈ ਜੀ ਇਹ, ਤੇ ਇੰਡੀਅਨ ਨਰਸਿੰਗ ਕਾਉਂਸਲ ਜਾਂ ਸਟੇਟ ਨਰਸਿੰਗ ਕਾਉਂਸਲ ਦੇ ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ। 12 ਸਾਲ ਦਾ ਤਜਰਬਾ 100 ਬੈੱਡਾਂ ਦੇ ਹਸਪਤਾਲ ਦਾ ਤੁਹਾਡੇ ਕੋਲ ਹੋਣਾ ਚਾਹੀਦਾ। ਇਹਨਾਂ ਪੋਸਟਾਂ ਦੇ ਲਈ ਜੌਬ ਲੋਕੇਸ਼ਨ ਇਹਨਾਂ ਵੱਲੋਂ ਲਿਖੀ ਗਈ ਹੈ ਜੀ, Homi Bhabha Cancer Hospital and Research Centre, New Chandigarh ਤੇ ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ, ਪੰਜਾਬ। ਇੱਥੇ ਇਹ ਪੋਸਟਾਂ ਦੀ ਜੌਬ ਲੋਕੇਸ਼ਨ ਰਹੂਗੀ, ਜੋ ਤਿੰਨ ਪੋਸਟਾਂ ਤੁਹਾਡੇ ਨਾਲ ਸਾਂਝੀ ਕੀਤੀਆਂ। ਅੱਗੇ ਨਰਸ ਬੀ ਦੀਆਂ ਪੋਸਟਾਂ ਨੇ, 10 ਪੋਸਟਾਂ ਨੇ ਜੀ ਕੁੱਲ। ਪੇ ਸਕੇਲ ਇਹਦੇ ਲਈ ਇਹਨਾਂ ਵੱਲੋਂ 9300 ਤੋਂ 34,800, 4800 ਗ੍ਰੇਡ ਪੇ ਰਹੂਗਾ ਜੀ। 35 ਸਾਲ ਏਜ ਲਿਮਟ ਰੱਖੀ ਗਈ ਹੈ। GNM plus diploma oncology nursing ਤੁਹਾਡੇ ਕੋਲ ਯੋਗਤਾ ਹੈਗੀ, ਪੋਸਟਾਂ ਦੀ ਅਪਲਾਈ ਕਰ ਸਕੋਗੇ, ਜਾਂ BSc nursing, post basic BSc nursing ਤੁਹਾਡੇ ਕੋਲ ਯੋਗਤਾ ਹੈਗੀ, ਪੋਸਟਾਂ ਦੀ ਅਪਲਾਈ ਕਰ ਸਕਦੇ ਹੋ। ਇੰਡੀਅਨ ਨਰਸਿੰਗ ਕਾਉਂਸਲ ਜਾਂ ਸਟੇਟ ਨਰਸਿੰਗ ਕਾਉਂਸਲ ਦੇ ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ। ਇਹਨਾਂ ਪੋਸਟਾਂ ਦੇ ਲਈ ਐਕਸਪੀਰੀਅੰਸ 6 ਸਾਲ ਦਾ ਮੰਗਿਆ ਗਿਆ ਜੀ 100 ਬੈੱਡਾਂ ਦੇ ਹਸਪਤਾਲ ਦਾ, ਤੇ ਜੌਬ ਲੋਕੇਸ਼ਨ ਸੇਮ ਰਹੂਗੀ ਜੀ। ਅੱਗੇ ਹੈ ਜੀ ਨਰਸ ਬੀ ਦੀਆਂ ਪੋਸਟਾਂ, ਕੁੱਲ 10 ਪੋਸਟਾਂ ਜਾਰੀ ਹੋਈਆਂ। ਪੇ ਸਕੇਲ ਇਹਦੇ ਲਈ ਇਹਨਾਂ ਵੱਲੋਂ 9300 ਤੋਂ 34,800 ਤੇ ਗ੍ਰੇਡ ਪੇ 4800 ਰਹੂਗਾ। 35 ਸਾਲ ਏਜ ਲਿਮਟ ਰੱਖੀ ਗਈ ਹੈ ਜੀ। GNM plus diploma in oncology nursing ਜੇਕਰ ਤੁਹਾਡੇ ਕੋਲ ਹੈਗਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ ਬੀਐਸਸੀ ਨਰਸਿੰਗ ਜਾਂ ਪੋਸਟ ਬੇਸਿਕ ਬੀਐਸਸੀ ਨਰਸਿੰਗ, ਇਹ ਯੋਗਤਾ ਵਾਲੇ ਕੈਂਡੀਡੇਟ ਵੀ ਅਪਲਾਈ ਕਰ ਸਕਣਗੇ। ਮਾਨਤਾ ਪ੍ਰਾਪਤ ਯੂਨੀਵਰਸਿਟੀ ਤੁਹਾਡੀ ਇਹ ਯੋਗਤਾ ਹੋਣੀ ਚਾਹੀਦੀ ਹੈ। 6 ਸਾਲ ਦਾ ਤਜਰਬਾ 100 ਬੈੱਡਾਂ ਦੇ ਹਸਪਤਾਲ ਦਾ ਤੁਹਾਡੇ ਕੋਲ ਹੋਣਾ ਚਾਹੀਦਾ ਜੀ। ਇੰਡੀਅਨ ਨਰਸਿੰਗ ਕਾਉਂਸਲ ਜਾਂ ਸਟੇਟ ਨਰਸਿੰਗ ਕਾਉਂਸਲ ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ। ਜੌਬ ਲੋਕੇਸ਼ਨ ਇਹਦੇ ਲਈ ਹੈਗੀ ਹੈ ਜੀ ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ, ਇੱਥੇ ਇਹ ਰਹੂਗੀ ਜੀ ਜੌਬ ਲੋਕੇਸ਼ਨ ਤੁਹਾਡੀ। ਅੱਗੇ ਨਰਸ ਏ ਦੀਆਂ ਪੋਸਟਾਂ ਨੇ ਜੀ, ਕੁੱਲ 25 ਪੋਸਟਾਂ ਨੇ। ਇਹਦੇ ਲਈ ਪੇ ਸਕੇਲ 9300 ਤੋਂ 34,800 ਰਹੂਗਾ ਜੀ, 4600 ਗ੍ਰੇਡ ਪੇ ਰਹੂਗਾ। ਯੋਗਤਾ GNM plus diploma in oncology ਜਾਂ ਪੋਸਟ ਬੇਸਿਕ ਨਰਸਿੰਗ ਜਾਂ ਬੇਸਿਕ ਬੀਐਸਸੀ ਨਰਸਿੰਗ ਤੁਹਾਡੇ ਕੋਲ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇੰਡੀਅਨ ਨਰਸਿੰਗ ਕਾਉਂਸਲ ਜਾਂ ਸਟੇਟ ਨਰਸਿੰਗ ਕਾਉਂਸਲ ਨਾਲ ਰਜਿਸਟਰਡ ਹੋਣੇ ਚਾਹੀਦੇ ਹੋ ਤੁਸੀਂ। ਤੇ ਇਹਨਾਂ ਵੱਲੋਂ ਇਹਨਾਂ ਪੋਸਟਾਂ ਦੇ ਲਈ 1 ਸਾਲ ਦਾ ਤਜਰਬਾ ਮੰਗਿਆ ਗਿਆ 50 ਬੈਡਡ ਹਸਪੀਟਲ ਦਾ।
ਇਹਨਾਂ ਪੋਸਟਾਂ ਦੇ ਲਈ ਜੋ ਜੌਬ ਲੋਕੇਸ਼ਨ ਹੈ, Homi Bhabha Cancer Hospital and Research Centre, Chandigarh ਤੇ ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ ਰੱਖੀ ਗਈ ਹੈ ਜੀ ਇਹਨਾਂ ਵੱਲੋਂ। ਅੱਗੇ ਜੀ ਨਰਸ ਏ ਦੀਆਂ ਪੋਸਟਾਂ, ਕੁੱਲ 30 ਪੋਸਟਾਂ ਨੇ। 9300 ਤੋਂ 34,800 ਗ੍ਰੇਡ ਪੇ ਰਹੂਗਾ, 4600 ਜੀ। 30 ਸਾਲ ਏਜ ਲਿਮਿਟ ਰੱਖੀ ਗਈ ਹੈ ਜੀ। ਯੋਗਤਾ ਇਹਦੇ ਲਈ GNM plus diploma in oncology nursing ਜਾਂ ਬੇਸਿਕ ਜਾਂ ਪੋਸਟ ਬੇਸਿਕ ਬੀਐਸਸੀ ਨਰਸਿੰਗ ਯੋਗਤਾ ਮੰਗੀ ਗਈ ਹੈ ਜੀ। ਇੰਡੀਅਨ ਨਰਸਿੰਗ ਕਾਉਂਸਲ ਜਾਂ ਸਟੇਟ ਨਰਸਿੰਗ ਕਾਉਂਸਲ ਨਾਲ ਰਜਿਸਟਰਡ ਹੋਣੇ ਚਾਹੀਦੇ ਹੋ ਤੁਸੀਂ। 1 ਸਾਲ ਦਾ ਤਜਰਬਾ ਮੰਗਿਆ ਗਿਆ ਜੀ 50 ਬੈੱਡਾਂ ਦੇ ਹਸਪਤਾਲ ਦਾ ਤੇ ਜੌਬ ਲੋਕੇਸ਼ਨ ਇਹਦੇ ਲਈ ਇਹਨਾਂ ਵੱਲੋਂ ਹੋਮੀ ਭਾਬਾ ਕੈਂਸਰ ਹਸਪਤਾਲ, ਸੰਗਰੂਰ ਰੱਖੀ ਗਈ ਹੈ ਜੀ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਨੂੰ ਵਿਜ਼ਿਟ ਕਰ ਸਕਦੇ ਹੋ। ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਨੋਟੀਫਿਕੇਸ਼ਨ ਦਾ ਲਿੰਕ ਵੀ ਦਿੱਤਾ ਹੋਇਆ। ਨੋਟੀਫਿਕੇਸ਼ਨ ਪੂਰਾ ਪੜ੍ਹ ਲੈਣਾ ਜੀ, ਡਾਊਨਲੋਡ ਕਰਕੇ ਪੂਰਾ ਪੜ੍ਹ ਕੇ ਪੋਸਟਾਂ ਦੇ ਲਈ ਅਪਲਾਈ ਕਰਿਓ। ਇਹਦੇ ਵਿੱਚ ਹੋਰ ਜਾਣਕਾਰੀ ਵੀ ਇਹਨਾਂ ਵੱਲੋਂ ਦਿੱਤੀ ਹੋਈ ਹੈ। ਏਜ ਰਿਲੈਕਸੇਸ਼ਨ ਵੱਖ-ਵੱਖ ਕੈਟਾਗਰੀ ਅਨੁਸਾਰ ਰਹੂਗਾ। ਫੀਸ ਹੈ 300 ਰੁਪਿਆ ਰਹੂਗੀ ਜੋ ਕੈਂਡੀਡੇਟ ਦੀ ਇਹਨਾਂ ਵੱਲੋਂ ਰੱਖੀ ਗਈ ਹੈ ਫੀਸ। ਬਾਕੀ ਹੋਰ ਵੇਰਵੇ ਦਿੱਤੇ ਗਏ ਆ ਜੀ। ਡਿਟੇਲ ਨੋਟੀਫਿਕੇਸ਼ਨ ਜ਼ਰੂਰ ਪੜ੍ਹਿਓ। ਰਿਟਨ ਐਗਜ਼ਾਮ ਆ ਤੁਹਾਡਾ, ਕੀ ਉਹਦੇ ਲਈ ਸਿਲੇਬਸ ਰਹੂਗਾ, ਸਾਰੀ ਜਾਣਕਾਰੀ ਨੋਟੀਫਿਕੇਸ਼ਨ ਦੇ ਵਿੱਚ ਦਿੱਤੀ ਹੋਈ ਹੈ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਜੋ ਕਿ Homi Bhabha Cancer Hospital and Research Centre, Punjab, ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਯੋਗਤਾ ਰੱਖਦੇ ਆ, ਪੋਸਟਾਂ ਦੇ ਲਈ ਤਿਆਰੀ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।